Ek Onkar Media ਦੇ ਸਮੂਹ ਦਰਸ਼ਕਾਂ ਨੂੰ, ਗੁਰੂ ਪਿਆਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ 13 ਅਪ੍ਰੈਲ 2025 ਖਾਲਸਾ ਪੰਥ ਦੇ ਸਿਰਜਣਾ ਦਿਵਸ ਦੇ ਮੌਕੇ ਤੇ ਇੱਕ ਓਅੰਕਾਰ ਮੀਡੀਆ ਚੈਨਲ ਦੀ ਸ਼ੁਰੂਆਤ ਕੀਤੀ ਗਈ ਸੀ। ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ ਵਿਖੇ ਅਰਦਾਸ ਕਰਕੇ ਅਤੇ ਸਹਿਜ ਪਾਠ ਦੀ ਆਰੰਭਤਾ ਕਰਕੇ ਇਸ ਚੈਨਲ ਦੀ ਸ਼ੁਰੂਆਤ ਕੀਤੀ ਗਈ। ਉਸ ਦਿਨ ਤੋਂ ਜਿੱਥੇ ਸਹਿਜ ਪਾਠ ਜਿਹੜਾ ਹੈ ਰੈਗੂਲਰ ਰੋਜ਼ ਲਗਭਗ ਅੱਧਾ ਘੰਟਾ ਅਰਥਾਂ ਸਮੇਤ ਚੱਲ ਰਿਹਾ ਹੈ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਸੰਗਤਾਂ ਨੂੰ ਸਹਿਜ ਪਾਠ ਨਾਲ ਜੋੜ ਰਹੇ ਨੇ, ਉੱਥੇ ਨਾਲ ਹੀ ਚੰਗੀਆਂ ਸ਼ਖਸੀਅਤਾਂ ਦੇ ਪੋਡਕਾਸਟ, ਇੰਟਰਵਿਊ, ਸਿੱਖ ਮਸਲਿਆਂ ਦੇ ਉੱਤੇ ਗੱਲਬਾਤ ਜਿਹੜੀ ਹੈ ਉਹ ਵੀ ਚੱਲ ਰਹੀ ਹੈ। ਅੱਜ ਤਿੰਨ ਚਾਰ ਛੋਟੀਆਂ-ਛੋਟੀਆਂ ਬੇਨਤੀਆਂ ਸੰਗਤ ਦੇ ਚਰਨਾਂ ਵਿੱਚ ਲੈ ਕੇ ਆਇਆ ਹਾਂ। ਪਹਿਲੀ ਬੇਨਤੀ ਇਹ ਹੈ ਕਿ ਇਹ ਜਿਹੜਾ ਇੱਕ ਓਅੰਕਾਰ ਮੀਡੀਆ ਚੈਨਲ ਹੈ, ਇਹ ਹਰ ਤਰ੍ਹਾਂ ਦੀ ਧੜੇਬੰਦੀ ਤੋਂ ਉੱਪਰ ਉੱਠ ਕੇ ਬਣਾਇਆ ਗਿਆ ਹੈ। ਮੇਰੇ ਦਾਸ ਦੇ ਪਰਸਨਲ ਵਿਚਾਰ ਹੋ ਸਕਦੇ ਹਨ। ਜਿਹੜੇ ਪਰਸਨਲ ਵਿਚਾਰ ਨੇ ਉਹ ਮੈਂ ਆਪਣੇ ਪਰਸਨਲ ਪੇਜ ਤੇ ਜਾਂ ਪਰਸਨਲ ਜਿਹੜੀ ਆਈਡੀ ਨੇ ਸੋਸ਼ਲ ਮੀਡੀਆ ਦੀ, ਉਹਦੇ ਤੇ ਪਾਉਂਦਾ ਵੀ ਰਹਿਣਾ ਤੇ ਅੱਗੇ ਵੀ ਪਾਉਂਦਾ ਰਹਾਂਗਾ। ਲੇਕਿਨ ਜਿਹੜਾ ਇੱਕ ਓਅੰਕਾਰ ਮੀਡੀਆ ਚੈਨਲ ਹੈ, ਇਹ ਹਰ ਤਰ੍ਹਾਂ ਦੀ ਧੜੇਬੰਦੀ ਤੋਂ ਉੱਪਰ ਉੱਠ ਕੇ ਬਣਾਇਆ ਗਿਆ ਹੈ। ਮੈਂ ਸਾਰੇ ਧੜਿਆਂ ਨਾਲ ਜੁੜੇ ਹੋਏ, ਵੱਖ-ਵੱਖ ਗਰੁੱਪਾਂ ਨਾਲ ਜੁੜੇ ਹੋਏ, ਵੱਖ-ਵੱਖ ਜਥੇਬੰਦੀਆਂ ਨਾਲ ਜੁੜੇ ਹੋਏ ਆਗੂਆਂ ਨੂੰ ਇਹ ਬੇਨਤੀ ਕਰਨਾ ਕਿ ਕੋਈ ਵੀ ਸਿੱਖ ਮਸਲਾ ਹੁੰਦਾ ਹੈ, ਤੁਸੀਂ ਕੋਈ ਤੁਹਾਡੀ ਵੀਡੀਓ ਹੋਏ, ਕੋਈ ਤੁਹਾਡੀ ਕੋਈ ਪ੍ਰੈਸ ਕਾਨਫਰੰਸ ਹੋਏ, ਉਹਦੀ ਵੀਡੀਓ ਸਾਨੂੰ ਭੇਜਿਆ ਕਰੋ। ਕਿਸੇ ਸਿੱਖ ਮਸਲੇ ਦੇ ਉੱਤੇ ਕੋਈ ਇੱਕ ਗਰੁੱਪ ਅਗਰ ਕੋਈ ਆਪਣੀ ਗੱਲ ਰੱਖ ਕੇ ਜਾਂਦਾ ਹੈ, ਤੁਹਾਨੂੰ ਲੱਗਦਾ ਹੈ ਕਿ ਇਹ ਗੱਲ ਸਹੀ ਨਹੀਂ ਹੈ, ਤਾਂ ਤੁਸੀਂ ਆਪਣਾ ਪੱਖ ਭੇਜ ਸਕਦੇ ਹੋ, ਅਸੀਂ ਤੁਹਾਡੇ ਪੱਖ ਨੂੰ ਵੀ ਲਗਾਵਾਂਗੇ। ਅਸੀਂ ਬਿਲਕੁਲ ਇੱਕ ਜਿਹੜੀ ਸੱਚੀ ਸੁੱਚੀ ਪੱਤਰਕਾਰਤਾ ਹੈ, ਜਿਹੜੀ ਧੜੇਬੰਦੀ ਤੋਂ ਉੱਪਰ ਉੱਠ ਕੇ ਹੁੰਦੀ ਹੈ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ, ਅਸੀਂ ਉਸ ਤਰੀਕੇ ਨਾਲ ਜਿਹੜੀ ਹੈ ਇਹ ਪੱਤਰਕਾਰਤਾ ਕਰਾਂਗੇ ਤੇ ਚੈਨਲ ਨੂੰ ਅੱਗੇ ਵਧਾਵਾਂਗੇ। ਜੇ ਤੁਸੀਂ ਸਾਨੂੰ ਆਪਣੇ ਵਿਚਾਰ ਨਹੀਂ ਭੇਜਦੇ, ਫਿਰ ਤੁਸੀਂ ਸਾਨੂੰ ਉਲਾਂਭਾ ਨਹੀਂ ਦੇ ਸਕਦੇ ਕਿ ਅਸੀਂ ਇੱਕ ਪੱਖ ਦੀ ਹੀ ਗੱਲ ਚਲਾਈ ਹੈ। ਸਾਡੇ ਵੱਲੋਂ ਖੁੱਲ੍ਹਾ ਸੱਦਾ ਹੈ ਕਿ ਤੁਹਾਨੂੰ ਕਿਸੇ ਪੱਖ ਦੀ ਗੱਲ ਚੰਗੀ ਨਾ ਲੱਗੇ, ਤੁਸੀਂ ਆਪਣਾ ਪੱਖ ਸਾਡੇ ਚੈਨਲ ਤੇ ਰੱਖ ਸਕਦੇ ਹੋ। ਦੂਜੀ ਬੇਨਤੀ ਇਹ ਹੈ ਕਿ ਇੱਕ ਓਅੰਕਾਰ ਮੀਡੀਆ ਵੱਲੋਂ ਅਸੀਂ ਕਾਫੀ ਟੇਬਲ ਬੁੱਕ ਜਿਹੜੀ ਹੈ ਉਹ ਛਾਪ ਰਹੇ ਹਾਂ, ਹਰਿਆਣਾ ਦੇ ਉੱਘੇ ਸਿੱਖ।
ਜਿਹਦੇ ਵਿੱਚ ਮੌਜੂਦਾ ਜਿਹੜੇ ਸਿੱਖ ਨੇ, ਜਿਨ੍ਹਾਂ ਨੇ ਆਪਣੇ ਕੰਮਾਂ ਕਰਕੇ ਕੌਮ ਦਾ ਨਾਮ ਦੇਸ਼ ਔਰ ਦੁਨੀਆ ਵਿੱਚ ਰੌਸ਼ਨ ਕੀਤਾ ਹੈ, ਚਾਹੇ ਉਹ ਜੁਡੀਸ਼ਰੀ ਦਾ ਖੇਤਰ ਹੋਏ, ਚਾਹੇ ਉਹ ਬਿਊਰੋਕ੍ਰੇਸੀ ਹੋਵੇ, ਚਾਹੇ ਉਹ ਜਿਹੜੇ ਨੇ ਕਿਸਾਨ ਆਗੂ ਹੋਣ, ਚਾਹੇ ਉਹ ਧਾਰਮਿਕ ਸਾਡੇ ਆਗੂ ਹੋਣ, ਚਾਹੇ ਉਹ ਖਿਡਾਰੀ ਹੋਣ, ਚਾਹੇ ਚੰਗੇ ਵਿਦਿਆਰਥੀ ਹੋਣ, ਜਿਨ੍ਹਾਂ ਜਿਨ੍ਹਾਂ ਨੇ ਵੀ ਸਿੱਖੀ ਦਾ ਨਾਮ ਰੌਸ਼ਨ ਕੀਤਾ ਹੈ ਜਾਂ ਸਿੱਖ ਮਸਲਿਆਂ ਵਾਸਤੇ ਲੜਨ ਵਾਲੇ ਸਾਡੇ ਪਤਵੰਤੇ ਸੱਜਣ ਹੋਣ, ਅਸੀਂ ਉਹਨਾਂ ਨੂੰ ਇਸ ਕਾਫੀ ਟੇਬਲ ਬੁੱਕ ਦੇ ਵਿੱਚ ਥਾਂ ਦੇ ਰਹੇ ਹਾਂ। ਉਹਨਾਂ ਦੇ ਜੀਵਨ ਨੂੰ ਜਿਹੜਾ ਹੈ ਅਸੀਂ ਪੇਸ਼ ਕਰ ਰਹੇ ਹਾਂ। ਕਈਆਂ ਨਾਲ ਸਾਡੇ ਵਿਚਾਰਕ ਮਤਭੇਦ ਵੀ ਹੋਣਗੇ, ਅਸੀਂ ਉਹਨਾਂ ਨੂੰ ਵੀ ਇਸ ਕਾਫੀ ਟੇਬਲ ਬੁੱਕ 'ਚ ਲੈ ਰਹੇ ਹਾਂ, ਕਿਉਂਕਿ ਇਹ ਕਾਫੀ ਟੇਬਲ ਬੁੱਕ ਜਿਹੜੀ ਹੈ ਉਹ ਹਰਿਆਣਾ ਦੇ ਪਤਵੰਤੇ ਉੱਘੇ ਸਿੱਖਾਂ ਦੀ ਬਣਾ ਰਹੇ ਹਾਂ, ਕਿਸੇ ਇੱਕ ਧੜੇ ਦੀ ਨਹੀਂ ਬਣ ਰਹੀ। ਸੋ ਮੇਰੀ ਬੇਨਤੀ ਹੈ ਕਿ ਕਿਸੇ ਵੀ ਧੜੇ ਨਾਲ ਸੰਬੰਧਿਤ ਚੰਗਾ ਜਿਹੜਾ ਸਿੱਖ ਆਗੂ ਹੈ, ਅਸੀਂ ਸਾਰਿਆਂ ਨੂੰ ਬੇਨਤੀ ਭੇਜੀ ਹੋਈ ਹੈ। ਸਮਾਂ ਸਾਡੇ ਕੋਲ ਬੜਾ ਘੱਟ ਹੈ। ਅਸੀਂ ਆਲਰੇਡੀ 80% ਕੰਮ ਪੂਰਾ ਕਰ ਚੁੱਕੇ ਹਾਂ। ਜੁਲਾਈ ਦੇ ਵਿੱਚ ਇੱਕ ਕਾਫੀ ਟੇਬਲ ਬੁੱਕ ਰਿਲੀਜ਼ ਕੀਤੀ ਜਾਣੀ ਹੈ। ਕੋਈ ਵੀ ਕਿਸੇ ਵੀ ਧੜੇ ਦਾ ਚੰਗਾ ਪਤਵੰਤਾ ਸਿੱਖ ਹੈ ਜਿਹਦਾ ਜੀਵਨ ਇਸ ਪੁਸਤਕ ਦੇ ਵਿੱਚ ਤੁਸੀਂ ਸਮਝਦੇ ਹੋ ਕਿ ਸ਼ਾਮਲ ਹੋਣਾ ਚਾਹੀਦਾ ਹੈ, ਅਸੀਂ ਉਹਨਾਂ ਨੂੰ ਸੱਦਾ ਦਿੰਦੇ ਹਾਂ। ਅਸੀਂ ਉਹਨਾਂ ਕੋਲ ਜਾ ਕੇ ਉਹਨਾਂ ਦਾ ਇੰਟਰਵਿਊ ਕਰਾਂਗੇ। ਹਾਂ, ਅਸੀਂ ਸਾਡੇ ਸੁਨੇਹਾ ਜਾਣ ਤੋਂ ਬਾਅਦ ਵੀ ਅਗਰ ਕੋਈ ਸਾਨੂੰ ਆਪਣਾ ਜਿਹੜਾ ਇੰਟਰਵਿਊ ਨਹੀਂ ਦਿੰਦਾ ਜਾਂ ਇਹਦੇ 'ਚ ਆਪਣੀ ਸ਼ਮੂਲੀਅਤ ਜਿਹੜੀ ਆ ਉਹ ਚੰਗੀ ਨਹੀਂ ਸਮਝਦਾ, ਤੇ ਕੱਲ੍ਹ ਨੂੰ ਫਿਰ ਇਸ ਚੀਜ਼ ਦਾ ਉਲਾਮਾ ਸਾਨੂੰ ਨਾ ਦਿੱਤਾ ਜਾਏ ਕਿ ਅਸੀਂ ਕਿਸੇ ਇੱਕ ਧੜੇ ਨਾਲ ਜਾਂ ਦੋ ਧੜਿਆਂ ਨਾਲ ਜੁੜੇ ਬੰਦੇ ਤੇ ਪਾਤੇ ਹੈ, ਹੋਰ ਕਿਸੇ ਪਤਵੰਤੇ ਸਿੱਖ ਨੂੰ ਛੱਡ ਦਿੱਤਾ, ਕਿਉਂਕਿ ਅਸੀਂ ਸਭ ਨੂੰ ਸੁਨੇਹਾ ਭੇਜਿਆ। ਦੂਜੀ ਬੇਨਤੀ ਇੱਕ ਹੋਰ ਹੈ ਕਿ 1 ਤਰੀਕ ਤੋਂ ਅਸੀਂ ਦੋ ਪ੍ਰੋਗਰਾਮ ਜਿਹੜੇ ਨੇ ਇਸ ਚੈਨਲ ਤੇ ਹੋਰ ਸ਼ੁਰੂ ਕਰਨ ਜਾ ਰਹੇ ਹਾਂ। ਇੱਕ ਪ੍ਰੋਗਰਾਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਦਰਸ਼ਕਾਂ ਵਾਸਤੇ। ਪੂਰੀ ਦੁਨੀਆ ਤੋਂ ਸਾਡੇ ਜਿਹੜੇ ਦਰਸ਼ਕ ਨੇ, ਉਹ ਕੋਈ ਵੀ ਅਜਿਹਾ ਪ੍ਰੋਗਰਾਮ ਜਿਹੜਾ ਕੌਮ ਨਾਲ ਰਿਲੇਟਡ ਹੋਵੇ, ਚਾਹੇ Gurumat ਸਮਾਗਮ ਹੋਣ, ਚਾਹੇ ਕੋਈ ਹੋਰ ਕਿਸੇ ਤਰ੍ਹਾਂ ਦੇ ਸੈਮੀਨਾਰ ਹੋਣ ਜਾਂ ਕੋਈ ਪ੍ਰੈਸ ਕਾਨਫਰੰਸ ਹੋਏ, ਕਿਸੇ ਵੀ ਸਿੱਖ ਮਸਲੇ ਦੇ ਉੱਤੇ ਪੂਰੀ ਦੁਨੀਆ ਵਿੱਚ ਕੋਈ ਗੱਲਬਾਤ ਹੋਏ, ਤੁਸੀਂ ਆਪਣੀ ਵੀਡੀਓ ਸਾਨੂੰ ਭੇਜ ਸਕਦੇ ਹੋ। ਇਹਨੂੰ ਤੁਸੀਂ ਸਿਟੀਜ਼ਨ ਜਰਨਲਿਜ਼ਮ ਕਹਿ ਸਕਦੇ ਹੋ, ਇਹਨੂੰ ਤੁਸੀਂ ਸੰਗਤੀ ਜਰਨਲਿਜ਼ਮ ਕਹਿ ਸਕਦੇ ਹੋ ਕਿ ਸੰਗਤ ਦੇ ਵਿੱਚੋਂ ਕੋਈ ਵੀ ਬੰਦਾ ਕਿਸੇ ਘਟਨਾ ਨੂੰ ਆਪਣੇ ਕੈਮਰੇ ਵਿੱਚ ਕੈਦ ਕਰੇ। ਇਹ ਨਾ ਹੋਏ ਕਿ ਉਹ ਕਿਸੇ ਨੂੰ ਤੁਸੀਂ ਚੁੱਕ ਕੇ ਸਾਨੂੰ YouTube channel ਦੀਆਂ ਜਾਂ Facebook ਦੇ ਲਿੰਕ ਭੇਜੋ, ਉਹ ਅਸੀਂ ਨਹੀਂ ਲਾਵਾਂਗੇ, ਕਿਉਂਕਿ ਦੂਜੇ ਦਾ ਮਟੀਰੀਅਲ ਅਸੀਂ ਕੰਟੈਂਟ ਨਹੀਂ ਲਗਾ ਸਕਦੇ। ਤੁਹਾਡੇ ਓਰੀਜਨਲ ਆਪਣੇ ਕੈਮਰੇ ਤੋਂ ਕੋਈ ਚੰਗੀ ਵੀਡੀਓ ਕਿਸੇ ਵੀ ਚੀਜ਼ ਦੀ ਬਣੀ ਹੋਏਗੀ, ਚਾਹੇ ਉਹ ਕਿਸੇ ਸਮਾਗਮ ਦੀ ਹੋਏ ਜਾਂ ਕਿਸੇ ਮਸਲੇ ਦੀ ਜਾਂ ਕਿਸੇ ਸਿੱਖ ਨਾਲ ਹੋਏ ਧੱਕੇ ਦੀ ਜਾਂ ਕਿਸੇ ਗੁਰੂ ਘਰ ਦੇ ਗ੍ਰੰਥੀ ਦੀ ਜਿਹਦਾ ਹਾਲਤ ਬੜੀ ਮਾੜੀ ਹੋਏ ਕਿਸੇ ਹੋਰ ਸਿੱਖ ਦੀ, ਅਜਿਹੀਆਂ ਵੀਡੀਓ ਤੁਸੀਂ ਸਾਨੂੰ ਭੇਜਦੇ ਹੋ ਚੰਗੀ ਕੁਆਲਿਟੀ ਦੀਆਂ, ਅਸੀਂ ਤੁਹਾਡੇ ਨਾਮ ਦੇ ਨਾਲ ਜਿਹੜਾ ਸਾਡਾ ਸੰਗਤੀ ਜਰਨਲਿਸਟ ਹੈ ਜਾਂ ਸਿਟੀਜ਼ਨ ਜਰਨਲਿਸਟ ਨੂੰ ਆਪਾਂ ਕਹਿੰਦੇ ਹਾਂ, ਉਹਦੇ ਨਾਮ ਦੇ ਨਾਲ ਅਸੀਂ ਆਪਣੇ ਚੈਨਲ ਤੇ ਚਲਾਵਾਂਗੇ। ਔਰ ਅਖੀਰਲੀ ਬੇਨਤੀ ਕਿ ਅਸੀਂ 1 ਤਰੀਕ ਤੋਂ ਨਜ਼ਰੀਆ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ। ਜਿੱਦਾਂ ਅਸੀਂ ਹੁਣ ਸਿੱਖ ਮੁੱਦਿਆਂ ਤੇ ਜਾ ਕੇ ਇੰਟਰਵਿਊ ਲੈਂਦੇ ਹਾਂ ਜਾਂ ਆਪਣੇ ਚੈਨਲ 'ਤੇ ਬੁਲਾ ਕੇ ਪੋਡਕਾਸਟ ਇੰਟਰਵਿਊ ਕਰਨੇ ਆ, 1 ਤਰੀਕ ਤੋਂ ਅਸੀਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰਾਂਗੇ ਨਜ਼ਰੀਆ, ਜਿਹਦੇ ਵਿੱਚ ਆਨਲਾਈਨ ਜੋੜਾਂਗੇ, ਪੂਰੇ ਦੇਸ਼ ਔਰ ਦੁਨੀਆ ਦੇ ਵਿੱਚੋਂ ਸ਼ਖਸੀਅਤਾਂ ਨੂੰ ਆਨਲਾਈਨ ਜੋੜਾਂਗੇ। ਰੋਜ਼ ਕਿਸੇ ਇੱਕ ਮੁੱਦੇ ਤੇ ਗੱਲ ਹੋਇਆ ਕਰੇਗੀ। ਉਹ ਸਿੱਖ ਮਸਲਾ ਵੀ ਹੋ ਸਕਦਾ ਹੈ, ਉਹ Gurumat ਸਿਧਾਂਤ ਦੀ ਵੀ ਗੱਲ ਹੋ ਸਕਦੀ ਹੈ, ਉਹ ਇਤਿਹਾਸ ਦੀ ਵੀ ਗੱਲ ਹੋ ਸਕਦੀ ਹੈ। ਅਸੀਂ ਜੋੜਿਆ ਕਰਾਂਗੇ ਔਰ ਚੰਗੀਆਂ ਜਿਹੜੀਆਂ ਹਸਤੀਆਂ ਨੇ ਉਹਨਾਂ ਦੇ ਕੀ ਨਜ਼ਰੀਆ ਹੈ, ਕੀ ਵਿਚਾਰ ਨੇ ਉਸ ਮੁੱਦੇ ਦੇ ਉੱਤੇ, ਅਸੀਂ ਉਸ ਸੰਗਤਾਂ ਦੇ ਵਿੱਚ ਲੈ ਕੇ ਆਇਆ ਕਰਾਂਗੇ। ਗੁਰੂ ਕਿਰਪਾ ਕਰੇ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਸਥਾਨ ਤੇ ਅਰਦਾਸ ਕਰਕੇ ਇਸ ਚੈਨਲ ਦੀ ਸ਼ੁਰੂਆਤ ਕੀਤੀ ਸੀ। ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਜਦੋਂ ਸਹਿਜ ਪਾਠ ਦਾ ਇੱਕ ਸਾਲ ਬਾਅਦ ਭੋਗ ਪਵੇਗਾ, ਸਮਾਗਮ ਰੱਖਾਂਗੇ ਔਰ ਜੇ ਗੁਰੂ ਸਾਹਿਬ ਦੀ ਕਿਰਪਾ ਰਹੀ ਤਾਂ ਉਸ ਸਮਾਗਮ ਦੇ ਵਿੱਚ ਅਸੀਂ ਇਸ ਚੈਨਲ ਨੂੰ OTT platform ਤੇ ਉਦੋਂ ਤੱਕ ਲਿਆਉਣ ਦੀ ਫਾਰਮੈਲਿਟੀ ਪੂਰੀ ਕਰਾਂਗੇ ਤਾਂ ਕਿ ਇੱਕ ਸਾਲ ਦੇ ਅੰਦਰ ਇਸ ਚੈਨਲ ਨੂੰ ਅਸੀਂ OTT platform ਤੇ ਲੈ ਕੇ ਆਈਏ। ਪਰ ਇਹਦੇ ਵਾਸਤੇ ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਹੈ। ਤੁਸੀਂ ਸਾਰੇ ਸਾਡੇ ਇਸ ਚੈਨਲ ਨੂੰ ਫਾਲੋ ਜ਼ਰੂਰ ਕਰੋ। ਕਈ ਸੋ ਲਾਈਕ ਕਰ ਦਿੰਦੇ ਨੇ, ਲਾਈਕ ਦੀ ਬਜਾਏ ਨਾਲ ਫਾਲੋ ਜ਼ਰੂਰ ਕਰੋ। ਫਾਲੋ ਕਰੋ, YouTube channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਸਾਡਾ ਸੁਨੇਹਾ ਜਾ ਸਕੇ ਤੇ ਅਸੀਂ ਇਸ ਚੈਨਲ ਨੂੰ ਹਰਿਆਣੇ ਦੇ ਸਿੱਖਾਂ ਦੀ ਔਰ ਹਰਿਆਣੇ ਤੋਂ ਸ਼ੁਰੂ ਹੋਇਆ ਚੈਨਲ ਜਿਹੜਾ ਪੂਰੀ ਦੁਨੀਆ ਦੇ ਸਿੱਖਾਂ ਦੀ ਆਵਾਜ਼ ਬਣ ਸਕੇ, ਉਹ ਚੈਨਲ ਬਣਾ ਸਕੀਏ। ਤੁਹਾਡਾ ਸਾਰਿਆਂ ਦਾ ਜੁੜਨ ਲਈ ਬਹੁਤ ਬਹੁਤ ਧੰਨਵਾਦ। ਮੇਰੀ ਇਸ ਬੇਨਤੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।